ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਪਿੰਡ ਨਿਵਾਸੀ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਆਪਣੇ ਪਿੰਡ ਵਾਲੇ ਬਿੱਕਰ ਸਿੰਘ ਸਾਨਾਬੋ ਗੁਰਦਿਆਲ ਸਿੰਘ, ਭਾਈ ਰਾਤ ਕੋਈ ਉਹਨਾਂ ਦੇ ਘਰ ਵਾਲਾ ਮੀਟਰ ਪੱਟ ਕੇ ਲੈ ਗਿਆ ਹੈ। ਭਾਈ ਜੇ ਕਿਸੇ ਵੀਰ ਨੇ ਜਾਂ ਕੋਈ ਸ਼ਰਾਰਤ ਕੀਤੀ ਹੈ ਜਾਂ ਕੋਈ ਚੋਰੀ ਕਰਕੇ ਲੈ ਕੇ ਗਿਆ ਹੈ, ਤਾਂ ਭਾਈ ਬਿੱਕਰ ਸਿੰਘ ਦੇ ਘਰ ਜਾ ਕੇ ਉਹਨਾਂ ਨੂੰ ਮੀਟਰ ਦੇ ਕੇ ਕਿਰਪਾ ਕਰੋ।
ਲੈ, ਲੋਕਾਂ ਦਾ ਵੀ ਸਰਿਆ ਪਿਆ, ਮੀਟਰ ਵੀ ਚੋਰੀ ਕਰਨ ਲੱਗ ਪਏ, ਮੀਟਰ ਵੀ ਨੀ ਛੱਡਦੇ ਵੀ ਚੋਰੀ ਕਰਨ ਲੱਗ ਪਏ ਏਡੇ ਏਡੇ। ਲੈ, ਇਹਨਾਂ ਵਪਾਰ ਤੋਂ ਕੀ ਕਰਾਉਣਾ ਸੀ ਲੋਹੇ ਤੇ? ਲੈ, ਉਠਾਉਣੀ ਐ ਇਹਨੂੰ ਕੰਜਰ ਨੂੰ, ਸਾਰੀ ਦਿਹਾੜੀ ਇਹਨਾਂ ਨੀਂਦਾਂ ਹੀ ਨੀ ਪੂਰੀਆਂ ਹੁੰਦੀਆਂ। ਬੇਟ ਖੜ ਗਲ ਜਾ ਹੁਣ ਤੂੰ, ਸਰਕਾਰੇ ਨੀਂਦਾਂ ਪੂਰੀਆਂ ਨਹੀਂ ਹੁੰਦੀਆਂ।
ਕੀ ਹੋ ਗਿਆ? ਸੁਬਹ ਮੈਂ ਬੁੜ ਬੁੜ ਕਰੀ ਜਾਨੀ ਆ, ਕੀ ਤੇਰੇ ਪਿਓ ਦਾ ਖਜ਼ਾਨਾ ਚੋਰੀ ਹੋ ਗਿਆ?
ਉਹ ਬੁੜਾ ਬਿੱਕਰ ਦਾ ਮੀਟਰ ਪੱਟ ਕੇ ਲੈ ਗਏ, ਆਪਣਾ ਵੀ ਮੀਟਰ ਵੇਖਿਆ ਕੋਈ ਆਪਣਾ ਨਾ ਮੀਟਰ ਪੱਟ ਕੇ ਲੈ ਗਿਆ ਹੋਵੇ।
ਉਹ ਸੜੇ ਮੀਟਰ ਤੋਂ ਕੀ ਕਰਾਉਣਾ ਉਹਨਾਂ ਨੇ, ਐਡਾ ਤਾਂ ਮਹੀਨੇ ਬਾਅਦ ਉਹ ਬਿੱਲ ਆ ਜਾਂਦਾ ਉਹਦਾ।
ਵੇਖ ਤਾਂ ਲੈ, ਕਈ ਵਾਰੀ ਆਪਣਾ ਮੀਟਰ ਨਾ ਕੋਈ ਪੱਟ ਕੇ ਲੈ ਗਿਆ ਹੋਵੇ।
ਨਸ਼ੇੜੀਆਂ ਦਾ ਕੀ ਕੰਮ ਆ, ਨਸ਼ੇ ਦੀ ਤੋੜ ਚ ਲੈ ਗਏ ਹੋਣਗੇ ਮੀਟਰ ਪੱਟ ਕੇ।
ਇੱਥੇ ਬੈਠੇ ਹੀ ਭੌਂਕੀ ਜਾਏਗਾ ਤੇ ਨਾਲ ਵੀ ਤੁਰ ਕੇ ਮੀਟਰ ਵੇਖੇਗਾ? ਆ ਚੱਲ ਕੇ ਵੇਖਦਾ ਮੀਟਰ।
ਚੱਲ।
ਚੱਲ ਵਾਲੇ ਨੂੰ ਕੀ ਪਤਾ ਲੱਗਦਾਗਾ, ਉਹ ਜਿਹਦੇ ਇੰਨੀ ਲਾਈਟ ਹੁੰਦੀ ਆ ਟਰਾਂਸਫਾਰਮ 'ਚ, ਉਹ ਵੀ ਲਾਹ ਕੇ ਲੈ ਗਏ ਆ ਕੇ।
ਉਹ ਤਾਂ ਉਹ ਨਹੀਂ ਦੇਂਦੇਗੇ, ਉਹ ਤਾਂ ਨਸ਼ੇ ਦੇ ਨਸ਼ੇ ਦੇ ਵਿੱਚ ਤਾਂ ਉਹ ਤਾਂ ਮੌਤ ਦੇ ਮੂੰਹ 'ਚ ਵੀ ਹੱਥ ਪਾ ਲੈਂਦੇ ਆ। ਆਹ ਦਿੱਤਾ ਤੇਰੇ ਪਿਓ ਨੇ ਖਜ਼ਾਨਾ, ਸਹੀ ਸਲਾਮਤ ਆ।
ਬਥੇਰਾ ਕੁਛ ਪਿਆ ਨੇ ਮੇਰੇ ਨੇ ਦਿੱਤਾਗਾ, ਤੁਹਾਡੇ ਨੰਗਾ ਕੋਲੇ ਕੀ ਸੀਗਾ?
ਮੈਂ ਜਾਣਦਾ ਤੇਰੇ ਵੱਡੇ ਸ਼ਾਹੂਕਾਰ ਪੇਕਿਆਂ ਨੂੰ।
ਵੇਖ ਲੈ ਜੇ ਤੂੰ ਮੇਰੇ ਪੇਕਿਆਂ ਨੂੰ ਕੋਈ ਬੋਲਿਆ ਤਾਂ ਰੱਬ ਕਰਕੇ ਮੈਂ ਤਾਂ ਕਹਿੰਦੀ ਆ ਵੀ ਮੀਟਰ ਪੱਟ ਕੇ ਲੈ ਜਾਣ, ਬੈਠਾ ਝਾਕੀ ਚੱਲੀ ਉੱਲੂਆਂ ਵਾਂਗੂ ਹਨੇਰੇ 'ਚ।
ਰੱਬ ਕਰਕੇ ਤੈਨੂੰ ਵੀ ਚੋਰ ਚੋਰੀ ਕਰਕੇ ਲੈ ਜਾਣ, ਮੈਨੂੰ ਵੀ ਸੁੱਖ ਦਾ ਸਾਹ ਆ ਜੇ।
ਆਹੋ ਆਹੋ, ਤੂੰ ਫਿਰਦਾ ਮੈਨੂੰ ਮਗਰੋਂ ਲਾਉਣ ਨੂੰ।
ਬਸ ਕਰ ਬਾਬਾ, ਤੈਨੂੰ ਤਾਂ ਬਹਾਨਾ ਹੀ ਚਾਹੀਦਾ।
ਆਹੋ ਆਹੋ, ਮੈਂ ਸੱਚ ਕਹਿ ਦਿੰਦਾ, ਮੈਂ ਭੈੜੀ ਲੱਗਦੀ ਆ ਤੈਨੂੰ।
ਚੰਗਾ ਬਾਬਾ, ਤੂੰ ਜਿੱਤੀ ਤੇ ਮੈਂ ਹਾਰਿਆ।
ਚੰਗਾ, ਹਮੇਸ਼ਾ ਸੱਚ ਗੱਲ ਤਾਂ ਝੂਠ ਹੀ ਹੁੰਦੀ ਆ, ਕਰਦੀ ਲੱਗਦੀ ਰਹਿੰਦੀ ਆ।
ਚੱਲ ਤੜਕੇ ਚਾਹ ਪਾਣੀ ਨਹੀਂ ਪੀਤੀ, ਚਾਹ ਪਾਣੀ ਪੀਨੇ ਆ। ਚੱਲ ਚਾਹ ਪਾਣੀ ਵੀ ਪੀਣ ਦੇਵੇਂਗੀ ਕਿ ਬੜਬੜੀ ਕਰੀ ਜਾਵੇਂਗੀ?
ਘਰੇ ਚੱਲ, ਤੈਨੂੰ ਪਿਆਉਣੀ ਆ, ਪਹਿਲਾਂ ਤਾਂ ਨੇਕੜੂੰਗਾ।
ਉਹ ਬਣਾ ਲਾ ਬਣਾ ਲਾ ਕੰਜਰ ਦੇ ਆਮ ਲੱਗਿਆ ਜਮਾ ਟਾਈਮ ਹੀ ਲਾਈ ਜਾਨਾ ਹੈ। ਇੰਨੇ ਚਿਰ ਨੂੰ ਤਾਂ ਮੈਂ ਭਲਾ ਦਸ ਬਣਾ ਦਿੰਦਾ। ਲੈ ਹੈ ਆ ਵੇਖ ਲੈ, ਮੈਂ ਤਾਂ ਪੂਰਾ ਉਹਨਾਂ ਜਾਦਾ ਜੂਦਾ ਹੀ ਲਾ ਲੈਨੇ ਆ, ਜਾਦੇ ਨਾਲ ਹੀ ਛਾਲ ਲੈਨੇ ਆ। ਕਿੰਨਾ ਕੁ ਟਾਈਮ ਲੱਗਦਾ?
ਅੱਛਾ ਆ ਗੋਗਸ਼ਾ, ਉਹ ਖਬਰ ਸੁਣੀ ਭਲਾ ਤੂੰ ਆਪਣੇ ਕੀ ਹੋਇਆ ਪਿਆ ਪਿੰਡ ਚ ਹੈ? ਕਿੱਡੀ ਹਾਂ ਹਾਂ ਕਰ ਮੱਚੀ ਪਈ ਆ।
ਮੈਂ ਤਾਂ ਭਾਈ ਕੋਈ ਨਹੀਂ ਸੁਣੀ।
ਲੈ ਤੈਨੂੰ ਹਲੇ ਗੱਲ ਤੇ ਨਹੀਂ ਪਤਾ ਲੱਗਿਆ। ਉਹ ਤੜਕੇ ਮੈਂ ਤਾਂ ਆਪ ਹੋਕਾ ਸੁਣਿਆ ਸੀਗਾ, ਆ ਗਵਾਂਢੀਆਂ ਦੇ ਮੁੰਡੇ ਨੇ ਸੁਣਾਇਆ ਸੀ ਮੋਬਾਈਲ ਤੇ, ਅੱਜ ਕੱਲ ਦੇ ਮੁੰਡਿਆਂ ਦੇ ਮੋਬਾਈਲਾਂ ਤੇ ਆ ਜਾਂਦਾ। ਉਹਨੇ ਮੋਬਾਈਲ ਤੇ ਸੁਣਾਇਆ ਸੀ, ਕਹਿੰਦਾ ਕਿ ਉਹ ਆਪਣਾ ਉਹ ਬਿੱਕਰ ਨੀਗਾ ਬਿੱਕਰ, ਉਹ ਨੇਕ ਦਾ ਯਾਰ, ਉਹਦੇ ਮੀਟਰ ਲਾ ਕੇ ਲੈ ਗਿਆ ਕੋਈ, ਪਤਾ ਨਹੀਂ ਕਿਹੜਾ ਸੀ ਉਹ। ਜਾਂ ਲੈ ਅੱਜ ਕੱਲ ਦੀ ਮੰਡੀਰ ਦੇ ਵੀ ਹਾਲ ਦੇਖ ਲਓ, ਇੱਕ ਨਸ਼ੇ ਵੀ ਉਹ ਜੇ ਕਰਦੇ ਆ ਹੈਂ। ਅਸੀਂ ਤੇ ਉਹ ਜੇ ਨਸ਼ਿਆਂ ਦੇ ਨਾਂ ਹੀ ਨਹੀਂ ਸੁਣੇ ਸੀਗੇ। ਇਹ ਕਿਉਂ ਜੇ ਪਤਾ ਨਹੀਂ ਭੈੜੇ ਭੈੜੇ ਨਸ਼ਿਆਂ, ਚਿੱਟੇ ਚੁੱਟਾ ਜਾਂ ਕੀ ਕਹਿੰਦੇ ਹੁੰਦੇ ਇਹਨੂੰ, ਉਹ ਪੀਂਦੇ ਆ। ਲੈ ਮੇਰੇ ਸਾਲਿਆਂ ਨੇ ਮੀਟਰ ਵੀ ਨਹੀਂ ਛੱਡਿਆਗਾ। ਦੱਸੋ ਭਲਾ ਮੀਟਰ ਲਊਗਾ ਕੌਣ, ਵਿਕੂਗਾ ਕੀ ਹੈ, ਬਾਂਦੀ ਕੀ ਹੈਗਾ?
ਉਹ ਜਾ ਅਮਲੀ, ਉਹ ਮੀਟਰਾਂ ਦੀ ਕਿਹੜੀ ਗੱਲ ਆ, ਉਹ ਨਾਲ ਦੇ ਪਿੰਡ ਤਾਂ ਚਿੱਟੇ ਵਾਲਿਆਂ ਨੇ ਉਹ ਸਿਵਿਆਂ ਤੇ ਜਿਹੜੇ ਬੰਦਾ ਫੂਕਦੇ ਹੁੰਦੇ ਆ, ਉਹ ਜਾਲੀ ਵੀ ਨਹੀਂ ਛੱਡੀ, ਉਹ ਵੀ ਪੱਟ ਕੇ ਲੈ ਗਏ ਪਤੰਦਰ। ਪਤਾ ਨਹੀਂ ਕੀ ਬਣੂ ਚਿੱਟੇ ਵਾਲਿਆਂ ਦਾ,
ਬਾਨਾ ਵਜਾਉਣਾ ਕੀ ਹੈ ਯਾਰ, ਹੈ ਚੱਲਿਆ ਹੀ ਕੋ ਚੱਲੀ ਚਲਾਈ ਆ ਨਾ।
ਬੜਾ ਬੁਰਾ ਹਾਲ ਆ।
ਉਹ ਤੂੰ ਆਪਣੀ ਬਣਾ ਯਾਰ, ਚੱਲ ਮੈਂ ਹੈ। ਉਹ ਚੰਗਾ ਹੋਇਆ ਭਰਾਵਾ ਯਾਰ ਹੈ, ਉਹ ਹਲੇ ਤਾਂ ਚਿੱਟੇ ਵਾਲਿਆਂ ਦੀ ਨਜ਼ਰ ਮੇਰੇ ਆਹ ਚਾਦਰੇ ਤੇ ਨਹੀਂ ਪਈਗੀ, ਉਹ ਸੁੱਕਣੇ ਪਾਇਆ ਪਿਆ ਤਾਰ ਤੇ, ਨਹੀਂ ਤਾਂ ਮੇਰੇ ਸਾਲਿਆਂ ਨੇ ਮੇਰਾ ਚਾਦਰਾ ਵੀ ਨਹੀਂ ਛੱਡਣਾ ਸੀ, ਲੈ ਜਾਣਾ ਸੀ। ਮੇਰੇ ਸਾਲੇ ਜਵਾਕਾਂ ਜਿਹਾਂ ਦੇ ਵੀ ਨਾ ਆਖੇ ਵੀ ਨਹੀਂ ਲੱਗਦੇ ਗੇ ਹੈ। ਕੱਲੀ ਜਾਨ ਸੌ ਸਿਆਪੇ, ਸਾਰਾ ਆਪ ਨੂੰ ਹੀ ਕਰਨਾ ਪੈਂਦਾ। ਇੱਕ ਰਾਤ ਦਾ ਪੈਂਚ ਲੈਟਨ ਨੂੰ ਬੈਠੇ।
ਉਹ ਤਾਂ ਇਹ ਠੀਕ ਠਾਕ ਹੋ?
ਉਹ ਵਧੀਆ ਵਧੀਆ ਸ਼ੇਰਾ, ਤੂੰ ਆਪਦੇ ਸੁਣਾ।
ਕਿੱਧਰ ਚੱਲੇ ਸੀ?
ਉਹ ਜਾਣਾ ਕਿੱਥੇ ਆ ਬੱਚ ਪੁੱਤ, ਆ ਮਾੜਾ ਜਿਹਾ ਇੱਥੇ ਕੰਮ ਤਾਂ ਚੱਲਿਆ ਸੀਗਾ।
ਮੈਂ ਸੁਣਿਆ ਤੇਰਾ ਫੀਟਰ ਚੋਰੀ ਹੋ ਗਿਆ।
ਹਾਂ, ਉਹ ਫਿੱਟਰ ਨਹੀਂ ਸ਼ੇਰਾ, ਉਹ ਬਿਜਲੀ ਵਾਲਾ ਮੀਟਰ ਚੋਰੀ ਹੋ ਗਿਆ ਰਾਤ।
ਹਾਂਜੀ। ਅੱਛਾ ਜੀ।
ਉਹ ਕੋਈ ਚਿੱਟਿਆਂ ਦਾ ਕੰਮ ਹੋਣਾ ਤਾਇਆ।
ਓਏ ਮੈਨੂੰ ਵੀ ਸ਼ੇਰਾ ਐਂ ਲੱਗਦਾ ਆ ਸਾਲੇ ਨਸ਼ੇੜੀ ਜੇ। ਰਾਤ ਮੈਂ ਅੱਧੀ ਰਾਤ ਉੱਠਿਆ, ਉੱਠ ਕੇ ਦੇਖਿਆ ਤਾਂ ਇੱਕ ਫਿਰਦਾ ਸੀਗਾ ਮੀਟਰਾਂ ਦੇ ਕੋਲੇ।
ਅੱਛਾ।
ਸ਼ੱਕ ਜਿਹਾ ਤਾਂ ਮੈਨੂੰ ਪਿਆ ਸੀਗਾ।
ਅੱਛਾ।
ਕੰਮ ਤਾਂ ਇਹ ਕਿਸੇ ਨਸ਼ੇੜੀ ਦਾ ਹੀ ਆ
ਲੱਗਦਾ ਮੈਨੂੰ ਵੀ ਆ।
ਲੱਗਦਾ ਤਾਇਆ।
ਚਿੱਟੇ ਵਾਲਿਆਂ ਦੇ। ਸੱਦੀ ਆ ਪੰਚਾਇਤ, ਸਰਪੰਚ ਸਾਹਿਬ ਨੂੰ ਕਿਹਾ ਆਇਓ ਜੇ, ਬੁਲਾਏ ਆ, ਆ ਜਾਓ ਤੁਸੀਂ ਵੀ ਆ ਜਾਓ ਜੇ,
ਨਹੀਂ ਨਹੀਂ ਤਾਇਆ, ਆਵਾਂਗੇ।
ਆਵਾਂਗੇ ਆਵਾਂਗੇ ਤਾਂ ਫੜ ਲੈ।
ਲੱਗ ਜੂਗਾ ਪਤਾ, ਫੜ ਲਾਂਗੇ ਚੋਰ ਤਾਂ।
ਉਹ ਤਾਂ ਇਹ ਤੁਹਾਨੂੰ ਤੇ ਕੋਈ ਸ਼ੱਕ ਛੱਪਾ ਹੈਗਾ ਕੋਈ?
ਹਾਂ ਹਾਂ ਸ਼ੱਕ ਤਾਂ ਹੈ ਪੁੱਤ ਮੈਨੂੰ।
ਕਿਹਦੇ ਤੇ?
ਤਾਇਆ ਕੌਣ ਆ ਫਿਰ?
ਉਹ ਹੈਗਾ ਬੰਦਾ ਕੋਈ ਪਿੱਛਾ, ਬੰਦਾ ਤਾਂ ਮੈਂ ਪਛਾਣ ਲਿਆ ਤੇ ਪਰ ਮੈਂ ਇਹ ਸਾਰਾ ਤੁਹਾਡੇ ਸਵਾਲਾਂ ਦੇ ਜਵਾਬ ਕੱਲ ਨੂੰ ਸੱਥ ਦੇ ਵਿੱਚ ਸਰਪੰਚ ਨੂੰ ਦਊਂਗਾ।
ਅੱਛਾ। ਠੀਕ ਹੈ।
ਤੇ ਸ਼ੇਰੋ ਪਹੁੰਚ ਜਾਇਓ ਤੁਸੀਂ ਵੀ ਟਾਈਮ ਨਾਲ ਸਵੇਰੇ, ਚੰਗਾ ਹੈ?
ਠੀਕ ਹੈ ਤਾਇਆ ਜੀ, ਠੀਕ ਹੈ ਜੀ। ਕੋਈ ਕੋਨੇ ਤਾਏ ਇਧਰ ਨਾਲ ਆ।
ਕੋਈ ਨਹੀਂ ਤਾਇਆ, ਤੇਰੇ ਨਾਲ ਜੀ।
ਆ ਠੀਕ ਹੈ ਸ਼ੇਰਾ। ਉਹ ਬੱਚ ਮੈਨੂੰ ਇਹ ਛੋਟੇ ਇਹ ਜਵਾਨਾਂ ਤੇ ਹੈਗਾ ਮਾਣ ਆ, ਤੁਸੀਂ ਮੇਰੇ ਨਾਲ ਆ, ਕੋਈ ਨਹੀਂ ਚੋਰ ਤਾਂ ਫੜ ਲਾਂਗੇ ਆਪਾਂ, ਚੋਰ ਦੀ ਕਿਹੜੀ ਗੱਲ ਆ, ਕਿੱਥੇ ਜਾਊਗਾ ਉਹ।
ਰਾਹ ਵੇਲਾ ਚਿੱਟੇ ਚੁੱਟੇ ਵਾਲੇ ਬੰਦੇ ਦਾ ਕੰਮ ਆ, ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ। ਚਿੱਟੇ ਵਾਲੇ ਬੰਦੇ ਕੰਮ ਗਲਤ ਕਰਦੇ ਆ। ਹੁਣ ਤਾਂ ਇਹਦਾ ਮੀਟਰ ਲੈ ਗਏ।
ਉਹ ਬੰਦੇ ਨੇ ਵੇਖ ਲਿਆ ਤੇ ਕੱਲ ਸੱਤ ਦੇ ਵਿੱਚ ਉਹਨੇ ਦੇਣਾ ਸਾਥ ਆਪਣਾ, ਆਪਾਂ ਸਾਥ ਦੇਣਾ ਤਾਇਆ, ਤਾਏ ਦੇ ਨਾਲ ਆਪਾਂ ਖੜਨਾ ਹੈ।
ਕੋਈ ਗੱਲ ਨਹੀਂ, ਤੂੰ ਦੱਸ ਦੇ ਉਨੇ ਵਜੇ ਆਪਾਂ ਤੇਰੇ ਨਾਲ ਖੜਾਂਗੇ।
ਬਸ ਸੱਤ ਅੱਠ ਵਜੇ ਆਪਾਂ ਤੁਰਨਾ ਹੈ, ਇੱਥੇ ਪਹੁੰਚਣਾ, ਇੱਥੇ ਆ ਜਾਣਾ ਹੈ, ਠੀਕ ਹੈ? ਪਰ ਤਾਏ ਦੇ ਨਾਲ ਖੜ।
ਉਹ ਕੋਈ ਗੱਲ ਨਹੀਂ, ਉਹ ਨਾਲ ਆ ਤੇਰੇ।
ਆਪਾਂ ਬੰਦੇ ਚੁਕਾਉਣੇ ਆ। ਜੋ ਚਿੱਟਾ ਪੀਂਦੇ, ਚਿੱਟਿਆਂ ਦਾ ਨਾਮ ਦੱਸਣਗੇ।
ਬਸ।
ਆਪਾਂ ਆਪਣੇ ਪਿੰਡ ਵਿੱਚ ਟਾਈਮ ਪਾਉਣਾ ਹੈ, ਆਪਾਂ ਤਾਏ ਦਾ ਸਾਥ ਦੇਣਾ, ਤਾਇਆ ਆਪਣੇ ਨਾਲ ਆ।
ਉਹ ਤਾਂ ਹੈ। ਕੋਈ ਗੱਲ ਨਹੀਂ।
ਠੀਕ ਹੈ, ਤੇ ਚੱਲ ਠੀਕ ਹੈ ਬੰਡੀ ਸਾਹਿਬ, ਫਿਰ ਮੈਂ ਚੱਲਦਾ, ਕੋਈ ਮੈਨੂੰ ਕੰਮ ਪੈ ਗਿਆ ਤਾਂ ਆਪਾਂ ਮਿਲਦੇ ਹਾਂ।
ਚੱਲ ਠੀਕ ਆ ਨੀ। ਉਹ ਠੀਕ ਆ, ਓਕੇ ਬਾਏ, ਠੀਕ ਆ।
ਓਕੇ ਜੀ।
ਉਹ ਆਇਆ ਪ੍ਰੀਤ, ਜਲਦੀ ਕਰ, ਆਪਾਂ ਪਹਿਲਾਂ ਹੀ ਬਹੁਤ ਲੇਟ ਆ।
ਆਈ ਜੀ ਆਈ।
ਆਇਆ।
ਚੱਲ ਠੀਕ ਹੈ ਬਾਪੂ ਜੀ, ਚੱਲਦੇ ਆਂ ਅਸੀਂ।
ਠੀਕ ਹੈ, ਠੀਕ ਹੈ ਭਾਈ, ਜਾਓ, ਤੜਕੇ ਦਾ ਟਾਈਮ ਨਾਲ ਆ ਜਾਓ। ਰਾਤ ਮਿੱਕਰ ਕੇ ਚੋਰੀ ਹੋ ਗਿਆ ਮੀਟਰ, ਹਾਲਾਤ ਬਹੁਤ ਮਾੜੇ ਆ।
ਬਾਪੂ ਜੀ, ਟਾਈਮ ਨਾਲ ਕਿੱਥੇ ਮੁੜ ਆਵਾਂਗੇ? ਦੋ ਦਿਨ ਤਾਂ ਮੈਨੂੰ ਲੱਗਣਗੇ। ਇੰਨੇ ਦਿਨਾਂ ਤੋਂ ਤਾਂ ਘਰੋਂ ਜਾ ਰਹੀ ਹਾਂ ਮੈਂ। ਮੇਰੀ ਭੈਣ ਤੇ ਮੇਰੇ ਭਣੋਈਏ ਨੇ ਆਣਾ ਨਾਲੇ।
ਮੇਰੀ ਜਾਨ ਨੂੰ ਸੌ ਸਿਆਪੇ ਆ, ਕਿਤੇ ਚੌਕੀ ਜਾਣਾ ਪੈਂਦਾ, ਕਿਤੇ ਉੱਥੇ ਪੰਚਾਇਤ 'ਚ ਜਾਣਾ ਪੈਂਦਾ। ਜੇ ਕੋਈ ਰਾਤ ਨੂੰ ਰਾਤ ਨੂੰ ਚੋਰੀ ਹੋ ਕੇ ਕੋਈ ਮੈਨੂੰ ਹੀ ਲੈ ਗਿਆ, ਕੀ ਬਣੂ ਤੁਹਾਡਾ?
ਲੈ ਬਾਪੂ ਜੀ, ਸੋਨੂੰ ਕੌਣ ਲੈ ਕੇ ਜਾਊਗਾ?
ਉਹ ਠੀਕ ਹੈ, ਠੀਕ ਹੈ ਭਾਈ, ਜਾਓ, ਅਗਰ ਤੜਕੇ ਆ ਜਾਓ ਸਵੇਰੇ।
ਤੁਹਾਨੂੰ ਪਤਾ ਬਾਪੂ ਜੀ, ਅਸੀਂ ਕਿਵੇਂ ਆ ਜਾਂਗੇ ਟਾਈਮ ਨਾਲ? ਅੱਗੇ ਤਾਂ ਲੇਟ ਹੋ ਗਏ, ਉਧਰੋਂ ਮੇਰੀ ਭੈਣ ਨੇ ਤੇ ਭਣੋਈਏ ਨੇ ਆਣਾ, ਦੋ ਦਿਨ ਤਾਂ ਸਾਨੂੰ ਲੱਗਣਗੇ।
ਗੁਰਜੋਤ, ਉਹ ਤੇ ਟਾਈਮ ਨਾਲ ਲੈ ਕੇ ਆ ਜੀ ਇਹਨੂੰ, ਮੰਡੀਰਾਂ ਬਹੁਤ ਚਲਾਉਂਦੀਆਂ ਤੇਜ਼ ਆ, ਆਹ ਆਰਾਮ ਨਾਲ ਚਲਾਇਓ, ਠੀਕ ਠਾਕ ਤੜਕੇ ਸੁਨੇਹਾ ਘਰੇ ਆ ਜਾਇਓ, ਕੰਮ ਬਹੁਤ ਆ ਆਪਾਂ ਨੂੰ।
ਉਹ ਠੀਕ ਆ, ਠੀਕ ਆ ਬਾਪੂ, ਮੁੜ ਆਵਾਂਗੇ, ਟੈਨਸ਼ਨ ਨਾ ਲੈ ਤੂੰ ਸਾਡੀ। ਉਹ ਚੱਲ ਆ ਜਾ ਯਾਰ, ਅੱਗੇ ਹੀ ਬਹੁਤ ਲੇਟ ਹੋਈ ਜਾਂਦੇ ਆ, ਬੈਠ ਆ ਜਾ। ਉਹ ਪ੍ਰੀਤ, ਆ ਜਾ ਹੁਣ।
ਚਲੋ ਠੀਕ ਹੈ ਬਾਪੂ ਜੀ, ਚੱਲਦੇ ਹਾਂ ਅਸੀਂ, ਨਾਲ ਤੁਸੀਂ ਆਪਦੀ ਟੈਨਸ਼ਨ ਨਾ ਲਓ। ਚਲੋ ਜੀ, ਸਟਾਰਟ ਕਰੋ। ਬਾਪੂ ਜੀ ਤਾਂ ਐਵੇਂ ਚਿੰਤਾ ਕਰੀ ਜਾਂਦੇ ਨੇ।
ਵੇ ਉੱਠ ਖੜਿਆ ਕਰ, ਕੋਈ ਕੰਮ ਕੰਮ ਕਰ ਲਿਆ ਕਰ। ਵਿਹਲਾ ਸਾਰੀ ਦਿਹਾੜੀ ਖਾ ਕੇ ਰੋਟੀ, ਦਿਨ ਰਾਤ ਦਾ ਤੈਨੂੰ ਕੋਈ ਪਤਾ ਹੀ ਨਹੀਂ ਲੱਗਦਾ ਦਿਨ ਚੜ੍ਹਦੇ ਦਾ। ਇੱਕ ਸਾਨੂੰ ਸਿਆਪਾ ਜਾਣ ਨੂੰ ਉਹ ਉੱਤੋਂ ਨਵਾਂ ਪਾਇਆਗਾ। ਉਹ ਤਾਂ ਬੁੱਢੇ ਹੱਡ ਜਾਂਦਾ ਕੋਟਕਪੂਰੇ ਸਾਈਕਲ ਤੇ ਦਿਹਾੜੀ ਤੇ ਤੂੰ ਇੱਥੇ ਵਿਹਲਾ ਪਿਆ ਮੰਜੇ ਤੋੜੀ ਚੱਲਿਆ ਕਰ। ਇੱਕ ਮਹਿੰਗਾਈ ਆ ਗਰੀ ਘਰ ਦੀ ਗਰੀਬੀ ਨੇ ਮਾਰ ਲਿਆ।
ਭਾਈ ਜੱਗਾ ਸਿੰਘ ਘਰੇ ਆ?
ਹਾਂਜੀ ਸਰਪੰਚ ਸਾਹਿਬ, ਆ ਜਾਓ, ਸਤਿ ਸ਼੍ਰੀ ਅਕਾਲ।
ਭਾਈ ਜੱਗਾ ਸਿੰਘ ਘਰੇ ਆ?
ਨਹੀਂ ਜੀ, ਉਹ ਤਾਂ ਕੰਮ ਤੇ ਗਏ ਹੋਏ ਆ। ਇਹਦਾ ਵਿਹਲੇ ਦਾ ਘਰੇ ਟਾਈਮ ਪਾਸ ਹੁੰਦਾ, ਸਾਡਾ ਕਿੱਥੇ ਸਰਦਾਗਾ। ਬਹਿ ਜਾਓ ਸਰਪੰਚ ਸਾਹਿਬ, ਮੈਂ ਕੁਰਸੀ ਲੈ ਕੇ ਆਉਂਦੀ ਹਾਂ।
ਭਾਈ ਮੈਂ ਤਾਂ ਜਿਹੜੀ ਕੱਲ ਚੋਰੀ ਹੋਈ ਉਹਦੀ ਬਾਬਤ ਆਇਆ ਸੀ। ਭਾਈ ਬਿੱਕਰ ਸਿੰਘ ਨਾ ਮੈਨੂੰ ਵਾਰ-ਵਾਰ ਫੋਨ ਕਰੀ ਜਾਂਦਾ।
ਹਾਂਜੀ ਸਰਪੰਚ ਸਾਹਿਬ, ਉਹਨਾਂ ਨੇ ਫਿਰ ਫੋਨ ਤਾਂ ਕਰਨੀ ਹੈ।
ਹੁਣ ਤਾਂ ਭਾਈ ਆਪਣੇ ਘਰ ਦੀ ਗੱਲ ਹੈ, ਮੈਂ ਨਿਬੇੜ ਲੂੰਗਾ, ਮੈਂ ਸਾਂਭ ਵੀ ਲਊਂਗਾ। ਜੇ ਕੱਲ ਨੂੰ ਉਹਨੇ ਪੁਲਿਸ ਰਿਪੋਰਟ ਕਰਤੀ ਫਿਰ ਆਪਾਂ ਨੂੰ ਔਖਾ ਹੋ ਜਾਊਗਾ, ਮੇਰੇ ਹੱਥ ਚੋਂ ਨਿਕਲ ਜਾਣਾ ਕੰਮ। ਅਜੇ ਵੀ ਇਹਨੂੰ ਵਿਰਾਤ ਰਾ ਕੇ ਪੁੱਛ ਲਓ।
ਬਥੇਰਾ ਪੁੱਛਿਆ ਸੀ, ਨਹੀਂ ਦੱਸਦਾ, ਆ ਪਿਆ ਵਿਹਲਾ ਹੀ ਬੈਠਾ ਸਾਰੀ ਦਿਹਾੜੀ, ਕਿਹੜਾ ਇਹਨੇ ਕੋਈ ਕੰਮ ਕਰਨਾ ਗਾ।
ਮੈਨੂੰ ਇਹ ਵੀ ਪਤਾ ਲੱਗਿਆ ਉਹਨੇ ਪੁਲਿਸ ਰਿਪੋਰਟ ਦੇਤੀ ਆ।
ਚਲੋ ਠੀਕ ਹੈ ਸਰਪੰਚ ਸਾਹਿਬ, ਜਿਵੇਂ ਤੁਹਾਨੂੰ ਠੀਕ ਲੱਗਦਾ, ਜੇ ਨਿਬੜਦਾ ਤਾਂ ਨਿਬੇੜ ਦਿਓ, ਸਾਨੂੰ ਤਾਂ ਇਹ ਕੁਛ ਵੀ ਨਹੀਂ ਦੱਸਦਾ ਹੈਗਾ ਗਾ। ਅਸੀਂ ਗਰੀਬ ਬੰਦੇ ਕੀ ਕਰਾਂਗੇ, ਥਾਣੇ ਕਚਹਿਰੀਆਂ ਦੇ ਚੱਕਰ ਸਾਥੋਂ ਤਾਂ ਲੱਗਣੇ ਨੀ ਗੇ।
ਆ ਲੈ ਦੇਖ ਲਓ, ਆ ਫੋਨ ਆ ਵੀ ਗਿਆ। ਹਾਂਜੀ ਜਨਾਬ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਮੈਂ ਉਹਨਾਂ ਜੱਗਾ ਸਿੰਘ ਦੇ ਘਰ ਹੀ ਬੈਠਾ। ਉਹ ਮੈਂ ਕੋਈ ਨਹੀਂ, ਫਿਕਰ ਨਾ ਕਰੋ, ਮੈਂ ਆਪੇ ਨਿਬੇੜ ਲੂੰਗਾ ਜੀ। ਅੱਛਾ, ਮੁਲਾਜ਼ਮ ਭੇਜ ਰਹੇ ਆ? ਦੋ ਮੁਲਾਜ਼ਮ ਭੇਜ ਰਹੇ। ਚਲੋ ਠੀਕ ਆ ਜੀ, ਕੋਈ ਨਹੀਂ, ਠੀਕ ਆ ਜੀ, ਓਕੇ, ਸਤਿ ਸ਼੍ਰੀ ਅਕਾਲ। ਭਾਈ ਹੁਣ ਮੁਲਾਜ਼ਮ ਭੇਜੇ ਆ ਤੇ ਟੈਨਸ਼ਨ ਨਾ ਲਿਓ ਤੇ ਇਹਨੂੰ ਭਜਾਇਓ ਨਾ ਕਿਸੇ ਪਾਸੇ।
ਨਹੀਂ ਤਾਂ ਫਿਰ ਸਰਪੰਚ ਸਾਹਿਬ ਉਹ ਤਾਂ ਅਗਲੀ ਕਾਰਵਾਈ ਫਿਰ ਆਪਦੀ ਕਰਨਗੇ, ਕੀ ਕਰ ਸਕਦੇ ਆ, ਭੁਗਤੂਗਾ ਫਿਰ ਆਪੇ ਆਪਦੀ। ਅਸੀਂ ਤਾਂ ਫਿਰ ਮਗਰ ਜ- ਜਾ ਵੜਾਂਗੇ, ਜਾਇਆ ਗਿਆ ਤਾਂ, ਨਹੀਂ ਤਾਂ ਫਿਰ ਆਪੇ ਫਿਰਦਾ ਰਹੂਗਾ, ਫਿਰ ਸਾਨੂੰ ਕੀ ਹੈਗਾ। ਜਦੋਂ ਕਹਿਣੇ 'ਚ ਨਹੀਂ ਚੱਲਦਾ ਗਾ, ਇਹਨੂੰ ਕੋਈ ਫਿਕਰ ਨਹੀਂ ਆ ਪਿਆ ਗਾ ਵੀ ਬੁੱਢੇ ਹੱਡ ਹੁਣ ਅਸੀਂ ਘਰ ਦੇ ਖਰਚੇ ਤੋਰ ਗਏ, ਮਹਿੰਗਾਈ ਇੰਨੀ ਕਿ ਅਸੀਂ ਇਹਨੂੰ ਮਗਰ ਥਾਣੇ ਕਚਹਿਰੀਆਂ 'ਚ ਜਾਵਾਂਗੇ। ਕਰਨ ਉਹ ਫਿਰ ਜਿਵੇਂ ਕਾਰਵਾਈ ਕਰਦੇ ਆ, ਭੁਗਤੀ ਜਾਊਗਾ ਆਪੇ ਫਿਰ।
ਠੀਕ ਆ ਭਾਈ, ਮੈਂ ਚੱਲਿਆ ਉੱਥੇ ਗੋਲੇ ਕੀ ਕੁੜੀ ਦੇ ਸਹੁਰਿਆਂ ਦਾ ਰੌਲਾ ਹੈ, ਤੇ ਜੇ ਮੁਲਾਜ਼ਮ ਆਉਂਦੇ ਆ ਤੇ ਉਹਨੂੰ ਇਹਨੂੰ ਉਹਦੇ ਨਾਲ ਤੋਰ ਦਿਓ, ਤੇ ਫਿਰ ਮੈਂ ਕੱਲ ਨੂੰ ਆ ਕੇ ਨਿਬੇੜ ਲੂੰਗਾ। ਸਭ ਤੋਂ ਪਹਿਲਾਂ ਸਰਪੰਚ ਮੋਹਨ ਸਿੰਘ ਵੱਲੋਂ ਸਾਰੇ ਪਿੰਡ ਨੂੰ, ਪੰਚਾਇਤ ਨੂੰ ਸਤਿ ਸ੍ਰੀ ਅਕਾਲ। ਹਾਂ ਵੀ ਜਗਤਾਰ ਸਿੰਘ, ਸਾਰੇ ਬੰਦੇ ਆ ਗਏ? ਮਹਿੰਦਰ ਸਿੰਘ ਆ ਗਏ ਸਾਰੇ ਬੰਦੇ? ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਰਾਤ ਬਿੱਕਰ ਸਿੰਘ ਦਾ ਮੀਟਰ ਚੋਰੀ ਹੋ ਗਿਆ। ਬਿੱਕਰ ਸਿੰਘ, ਤੈਨੂੰ ਕਿਸੇ ਤੇ ਸ਼ੱਕ ਹੈ? ਜੇ ਕਿਸੇ ਤੇ ਸ਼ੱਕ ਹੈ ਤਾਂ ਤੂੰ ਨਾ ਜਾਂ ਕੋਈ ਸਬੂਤ ਦੇ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ ਜੀ।
ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਰਪੰਚ ਸਾਹਿਬ ਜੀ, ਸ਼ੱਕ ਤਾਂ ਮੈਨੂੰ ਹੈਗਾ ਜੀ, ਮੇਰੇ ਕੋਲੇ ਸਬੂਤ ਵੀ ਪੱਕਾ ਜੀ।
ਦਿਓ ਸਬੂਤ ਫਿਰ।
ਸਰਪੰਚ ਸਾਹਿਬ, ਮੈਨੂੰ ਆ ਜੱਗੇ ਦੇ ਮੁੰਡੇ ਤੇ ਇਹਦੇ ਤੇ ਸ਼ੱਕ ਆ ਜੀ, ਆਮ ਨਸ਼ੇੜੀ ਜੇ ਤੇ। ਇਹਨੂੰ ਮੈਂ ਰਾਤ ਦੇਖਿਆ।
ਤਾਇਆ, ਤੈਨੂੰ ਕੋਈ ਸਬੂਤ ਹੈ?
ਸਾਡੇ ਮੁੰਡੇ ਨੇ ਮੀਟਰ ਲਾਇਆ, ਚੋਰੀ ਕੀਤਾ ਹੈ ਸਬੂਤ?
ਮੇਰੇ ਕੋਲੇ ਸਬੂਤ ਹੈਗਾ, ਪੂਰਾ ਸਬੂਤ ਕਰਕੇ ਮੈਂ ਕਹਿ ਰਿਹਾ।
ਸਬੂਤ ਹੈਗਾ।
ਇਹ ਰਾਤ ਜਦੋਂ ਮੈਂ ਉੱਠਿਆ, ਮੈਨੂੰ ਪਾਣੀ ਦੀ ਝਾਹ ਲੱਗੀ, ਇੰਨੀ ਬੇਚੈਨੀ ਜੀ ਹੋਈ, ਮੈਨੂੰ ਜਾਗ ਨਾ ਆਵੇ ਰਾਤ ਨੂੰ। ਜਦੋਂ ਮੈਂ ਉੱਠ ਕੇ ਦੇਖਿਆ, ਪਿਸ਼ਾਬ ਕਰਨ ਉੱਠਿਆ, ਪੈਰ ਖੜਾਕਾ ਹੋਇਆ। ਮੈਂ ਜਦੋਂ ਮੀਟਰਾਂ ਕੋਲੇ ਆਇਆ ਤੇ ਆਹ ਤੇਰਾ ਸੋਰ ਭੱਜਿਆ ਇਹ, ਇਹਦਾ ਮੋਬਾਈਲ ਡਿੱਗ ਪਿਆ, ਮੈਂ ਚੱਕਿਆ ਮੋਬਾਈਲ। ਆਹ ਦੇਖੋ ਸਰਪੰਚ ਸਾਹਿਬ, ਆਹ ਮੋਬਾਈਲ ਵੇਖ, ਆ ਕਿਹਦਾ ਮੋਬਾਈਲ ਆ? ਤੇਰਾ ਮੋਬਾਈਲ ਨਹੀਂਗਾ? ਆ ਵੇਖ ਹੁਣ, ਆ ਦਿਖਾ, ਦੇਖੋ ਜੀ ਸਰਪੰਚ ਸਾਹਿਬ, ਪੁੱਛੋ ਇਹਨੂੰ ਕਿਹਦਾ ਮੋਬਾਈਲ ਆ ਇਹ ਹੈ।
ਹਾਂ ਹਾਂ ਭਾਈ ਕਾਕਾ, ਆ ਮੋਬਾਈਲ ਦੇ ਕਾ ਪਛਾਣ ਗਾ।
ਇਹ ਤਾਂ ਮੇਰੇ ਮੁੰਡੇ ਦਾ ਹੀ ਮੋਬਾਈਲ ਆ। ਤੇ ਫਿਰ ਬਾਈ ਇੱਕ ਮਿੰਟ, ਚੋਰ ਊਂ ਵੀ ਡਿੱਗ ਸਕਦਾ ਮੋਬਾਈਲ।
ਫੇਰ ਚੋਰ ਵੀ ਤੇਰਾ ਮੁੰਡਾ ਹੀ ਹੈ। ਕੀ ਕਰਨਾ ਸੀ? ਇਹ ਰਾਤ ਨੂੰ ਸਾਡੇ ਮੀਟਰ ਕੋਲੇ ਕਰਦਾ ਕੀ ਸੀਗਾ?
ਹਾਂ, ਤੇਰਾ ਮੋਬਾਈਲ ਤਾਏ ਕੋਲੇ ਕਿਵੇਂ ਗਿਆ? ਹੈਂ ਹੈਂ?
ਮੈਨੂੰ ਨਹੀਂ ਪਤਾ ਮੇਰਾ ਫੋਨ ਕਿਵੇਂ ਗਿਆ।
ਜੱਗਾ ਸਿਆਂ, ਇਹ ਮੈਂ ਦੱਸਦਾ ਇਹਦਾ ਮੋਬਾਈਲ ਕਿਵੇਂ ਆਇਆ ਮੇਰੇ ਕੋਲੇ। ਸਰਪੰਚ ਸਾਹਿਬ, ਪਿੰਡ ਵਾਲਿਓ, ਜਦੋਂ ਮੈਂ ਰਾਤੀ ਉੱਠਿਆ ਪਿਸ਼ਾਬ ਕਰਨ ਤੇ ਜਦੋਂ ਮੈਂ ਵੇਖਿਆ, ਸ਼ੱਕ ਤਾਂ ਮੈਨੂੰ ਪੈ ਗਿਆ, ਪੈਰ ਖੜਕਾਟੇ ਦੀ ਆਵਾਜ਼ ਆਈ ਵੀ ਇਹ ਚੋਰ ਆ ਗਿਆ। ਜਦੋਂ ਮੈਂ ਉੱਠ ਕੇ ਦੇਖਿਆ, ਆ ਪਿੰਡ ਵਾਲਿਓ, ਆ ਤੁਸੀਂ ਅੱਗੇ ਆਪ ਹੀ ਵੇਖ ਲਓ ਕੀ ਹੋਇਆ।
ਬਿੱਕਰ ਸਿੰਘ, ਠੰਡ ਵੀ ਰੱਬ ਨੇ ਬਹੁਤ ਕਰਤੀ ਐ। ਅੱਜ ਤਾਂ ਪਤਾ ਨਹੀਂ ਕੀ ਹੋ ਗਿਆ, ਨੀਂਦ ਹੀ ਨਹੀਂ ਆ ਰਹੀ ਗੀ, ਬੇਚੈਨੀ ਜੀ ਹੋਰ ਹੀ ਨਾ, ਪਤਾ ਨਹੀਂ ਕੀ ਤੜਫਣਾ ਜੀ ਲੱਗੀ ਪਈ ਆ, ਘਬਰਾਹਟ ਜੀ ਹੋਈ ਜਾਂਦੀ ਆ। ਆਹ ਗਲਾ ਜਿਹਾ ਵੀ ਬੈਠਾ ਪਿਆ ਮੇਰਾ ਤਾਂ, ਆਵਾਜ਼ ਨਾ ਹਾਏ, ਹੈਂ। ਤੋੜਾ ਖੋਈ ਜੀ ਲੱਗੀ ਪਈ ਆ ਸਰੀਰ ਨੂੰ। ਇੱਕ ਰਾਤਾਂ ਵੀ ਬਹੁਤ ਵੱਡੀਆਂ ਹੁੰਦੀਆਂ ਸਿਆਲ ਦੀਆਂ, ਨੀਂਦ ਵੀ ਨਹੀਂ ਆਉਂਦੀ ਗੀ। ਬਾਹਰ ਕਿਹੜਾ ਅੱਧੀ ਰਾਤ ਬੋਲੀ ਜਾਂਦੇ? ਉਹ ਹੋਣੀ ਆ ਮੰਡੀਰ, ਕਿਹੜਾ ਰਾਤ ਨੂੰ ਟਿਕਦੇ ਆ, ਸਾਰੀ ਰਾਤ ਤੁਰੇ ਫਿਰਦੇ ਆ, ਛੂ ਇੱਧਰ ਛੂ ਇੱਧਰ। ਉਹ ਤੂੰ ਪਾਣੀ ਪੀ ਲੈ ਬਿੱਕਰ ਸਿਆਂ, ਪਾਣੀ ਪੀ ਕੇ ਲਾ ਕੇ ਅੱਖਾਂ ਨੂੰ ਤੱਕ ਸੌਂ ਜਾ, ਆ ਜੂਗੀ ਨੀਂਦ ਆਪੇ। ਆ ਸ਼ੋਰ ਜੇ ਨੂੰ ਵੀ ਕਿਹਾ ਸੀ ਪਾਣੀ ਦੀ ਗਬੜੀ ਭਰ ਕੇ ਰੱਖ ਦੀ, ਤੇ ਆ ਭੋਰਾ ਘੁੱਟ ਪਾਣੀ ਰੱਖਤਾ ਹੈ, ਜਿਵੇਂ ਚਿੜੀਆਂ ਨੇ ਪਾਣੀ ਪੀਣਾ ਹੁੰਦਾ। ਛਰਾ ਹੀ ਪਿਆ ਇਹਦਾ ਵੀ, ਛੋਰ ਜੇ ਦਾ। ਆਹ, ਲੈ ਵੀ ਬਿੱਕਰ ਸਿਆਂ, ਸੌਂ ਜਾ ਫਿਰ ਅੱਖਾਂ ਨੂੰ ਥੁੱਕ ਲਾ ਕੇ। ਹੈ ਨੀਂਦ ਤਾਂ ਆਉਂਦੀ ਨੀ ਗੀ, ਕੋਸ਼ਿਸ਼ ਤਾਂ ਕਰ, ਆਜੂਗੀ ਨੀਂਦ। ਕਾਹਤੋਂ ਚੱਲ ਚਿੱਟੀ ਬੈਠਾ? ਸੌਂ ਜਾ, ਸੌਂ ਜਾ, ਆਜੂਗੀ।
ਹੋ ਵਾਹਿਗੁਰੂ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਹਾਂ, ਆ ਲਾਈਟ ਨੂੰ ਕੀ ਹੋ ਗਿਆ? ਹੁਣ ਤਾਂ ਚੱਲੀ ਜਾਂਦੀ ਸੀ। ਆ ਗਵਾਂਢੀਆਂ ਦੇ ਤਾਂ ਚੱਲੀ ਜਾਂਦੀ ਆ, ਆਪਣੀ ਲਾਈਟ ਨੂੰ ਕੀ ਹੋ ਗਿਆ? ਉਹ ਛੋੜਾ, ਉਹ ਜਵਾਕਾ, ਲੈ ਮੇਰੇ ਸਾਲੇ ਦਾ ਇਹ ਕਿਹੜਾ ਗੱਲ ਸੁਣਦਾ ਆ? ਵੜਿਆ ਪਿਆ ਹੋਣਾ ਜਾਂ ਤਾਂ ਢੂਏ 'ਚ, ਮੋਬਾਈਲ ਦੇ ਢੂਏ 'ਚ ਵੜਿਆ ਬੈਠਾ ਹੋਣਾ ਹੈ ਕੋਠੇ ਤੇ। ਕੀ ਕਰ ਉਹ ਛੀਰੇ, ਉਹ ਹੈਗਾ ਕਿ ਮਰ ਗਿਆ?
ਕੀ ਗੱਲ ਆ ਬੁੜਿਆ, ਐਵੇਂ ਰਾੜ ਪਈ ਇਹਨਾਂ ਅੱਧੀ ਰਾਤ? ਟਾਈਮ ਦੇਖ, ਇੱਕ ਵਜੇ ਪਿਆ ਗਾ। ਕੀ ਹੋ ਗਿਆ?
ਹੋ ਗਿਆ ਤੇਰੀ ਮਾਂ ਦਾ ਸਿਰ ਆ, ਤੈਨੂੰ ਨੀ ਦੀਦਾਗਾ? ਇੱਕ ਤਾਂ ਮੈਨੂੰ ਐਨਕ ਤੋਂ ਬਿਨਾਂ ਨਹੀਂ ਕੁਛ ਦੀਂਦਾਗਾ। ਆ ਵੇਖ ਲੈ ਉੱਠ ਕੇ, ਆ ਲਾਈਟ ਬੰਦ ਹੋ ਗਈ ਆ, ਗਵਾਂਢੀਆਂ ਦੇ ਚੱਲੀ ਜਾਂਦੀ ਆ ਤੇ ਆਪਣੀ ਲਾਈਟ ਨੂੰ ਪਤਾ ਨਹੀਂ ਕੀ ਹੋ ਗਿਆ। ਅੱਜ ਅੱਜ ਗੱਲ ਲਾਈਟ ਜੀ, ਆ ਮੋਬਾਈਲ ਜੀ ਜਗਾ ਭਰਾ,
ਆਇਆ, ਚੱਲ ਵੇਖ ਕੇ ਆਉਣੇ ਆ।
ਉਹ ਮੋਬਾਈਲ ਦਾ ਚਾਨਣ ਕਰ ਲਾ,
ਆਜਾ ਆਜਾ, ਡੈਕਣਾ ਤੋਂ ਹੀ ਵੇਖ ਕੇ ਆਈ ਬਾਹਰ।
ਵੇਖ ਕੇ ਆਈ। ਉਹ ਕਿਹੜਾ ਓਏ? ਹਟ ਜਾ ਤੇਰੀ ਮੈਂ ਤੇ ਜਿੰਨਾ ਹੈ। ਲੈ ਓਏ, ਆ ਤਾਂ ਉਹੀ ਕੰਮ ਹੋ ਗਿਆ। ਉਹ ਛੋਰਾ ਆ ਕਰਤਾ ਉਹੀ ਕੰਮ ਆ। ਬਿੱਕਰ ਨਾਂ ਦਾ ਤਾਂ ਕੋਈ ਮੀਟਰ ਹੀ ਹੈ ਨਹੀਂ, ਲੈ ਗਿਆ ਪੱਟ ਕੇ। ਉਹ ਇੱਥੇ ਲੱਗਿਆ ਸੀਗਾ ਬਿੱਕਰ ਦੇ ਨਾਲ। ਉਹ ਇੱਥੇ ਕਿਤੇ ਸੀਗਾ, ਹੈ ਹੀ ਨਹੀਂਗਾ, ਮੇਰੇ ਨਾਂ ਦਾ ਮੀਟਰ ਹੀ ਲੈ ਗਿਆ। ਉਹ ਤਾਂ ਹੀ ਤਾਂ ਆਪੇ ਲਾਈਟ ਨਹੀਂ ਜਗਦੀ ਹੈ। ਚਲ ਕੋਈ ਨਹੀਂ, ਬੰਦੇ ਦੀ ਤਾਂ ਮੈਨੂੰ ਆ ਗਈ ਆ ਸ਼ਾਨ, ਬੰਦਾ ਤਾਂ ਫੜ ਲਾਂਗੇ ਸ਼ੀਰੇ ਆਪਾਂ। ਕੋਈ ਨਹੀਂ, ਫੜ ਕੇ ਕਰਦੇ ਆ ਪੰਚਾਇਤ ਚ ਗੱਲ। ਤੂੰ ਕਿਰਨ ਲਾ, ਤੂੰ ਅੱਜ ਨਾ ਨੇਰੇ ਸਵੇਰੇ ਨੇਰੇ ਚ ਕਿਰਨ, ਅੱਜ ਦੀ ਰਾਤ ਬਿਕਰਾ ਸੌਂ ਜਾ। ਕੋਈ ਨਹੀਂ, ਅੱਜ ਦੀ ਰਾਤ ਕੱਢ ਪੁੱਤ, ਆ ਜਾ। ਕੋਈ ਨਹੀਂ, ਕਰਦੇ ਆ ਤੜਕੇ ਦੇ ਨਾਲ ਗੱਲ, ਲੈ ਲਾਂਗੇ ਪਤਾ।
ਆ ਸਰਪੰਚ ਸਾਹਿਬ ਜੀ, ਆਹੀ ਕੁਝ ਹੋਇਆ ਸਾਰਾ ਕੁਝ। ਆ ਪਿੰਡ ਵਾਲੇ ਹੁਣ ਤੁਸੀਂ ਆਪ ਹੀ ਵੇਖ ਲਓ।
ਆ ਲੋਕ ਖੋਲ ਆ ਕੇ।
ਜਾ ਲੋਕ ਕੋਲ, ਸਾਬਾਸ਼ ਏ ਤੇਰੇ।
ਕਾਕਾ, ਫੋਟੋ ਤਾਂ ਤੇਰੀ ਆ, ਆ ਫੋਨ ਤਾਂ ਤੇਰਾ ਹੀ ਆ। ਬਿੱਕਰ ਸਿੰਘ ਦੇਖ।
ਇਸੇ ਦਾ ਹੀ, ਇਸੇ ਦਾ ਹੀ ਹੈ ਜੀ, ਮੈਨੂੰ ਰਾਤ ਹੀ ਸ਼ੱਕ ਸੀ ਇਹਦੇ ਤੇ।
ਜੱਗਾ ਸਿੰਘ, ਤੂੰ ਵੀ ਦੇਖ ਬਈ।
ਦੇਖ ਲਈ।
ਸਰਪੰਚ ਸਾਹਿਬ, ਜਦੋਂ ਇਹ ਰਾਤੀ ਆਇਆ, ਇਹਦਾ ਮੋਬਾਈਲ ਟਿਕਿਆ, ਮੈਂ ਨਾਲ ਦੀ ਨਾਲ ਚੱਕ ਲਿਆ ਮੋਬਾਈਲ। ਸ਼ੱਕ ਤਾਂ ਮੈਨੂੰ ਇਹ ਤੇ ਰਾਤ ਹੀ ਹੋ ਗਿਆ ਸੀ। ਐਸੇ ਦਾ ਹੀ ਮੋਬਾਈਲ ਆ ਜੀ।
ਕਾਕਾ ਨਿੰਮੇ, ਮੀਟਰ ਤੂੰ ਹੀ ਚੋਰੀ ਕੀਤਾ ਬਿੱਕਰ ਸਿੰਘ ਦਾ?
ਲੈ, ਹਲੇ ਵੀ ਨਹੀਂ ਪੈਰਾਂ ਤੇ ਪਾਣੀ ਪੈਣ ਦਿੰਦਾ। ਵੇਖ ਲਓ ਪਿੰਡ ਵਾਲਿਓ, ਹਲੇ ਵੀ ਨਹੀਂ ਮੰਨਦਾ। ਆ ਸਾਰੇ ਸਬੂਤ ਮੇਰੇ ਕੋਲੇ ਆ ਤੇ ਤਾਂ ਹਲੇ ਵੀ ਨਹੀਂ ਮੰਨਦਾਗਾ।
ਲੈ ਵੀ ਜੱਗਾ ਸਿੰਘ, ਸਾਰੇ ਸਬੂਤ ਬਿੱਕਰ ਸਿੰਘ ਦੇ ਹੱਕ 'ਚ ਆ। ਇਹਨੂੰ ਆਪਦੇ ਪੁੱਤ ਨੂੰ ਸਮਝਾ ਲਾ, ਫਿਰ ਕੱਲ ਨੂੰ ਪੁਲਿਸ ਕੇਸ ਪੈ ਸਕਦਾ। ਚਲੋ ਨਿੰਮਿਆ, ਆਪਦੇ ਪਿਓ ਕੋਲੇ ਚੱਲ।
ਹਾਂ ਪਤੰਦਰਾ, ਮਾੜੀ ਮੋਟੀ ਸ਼ਰਮ ਮੰਨਦਾ, ਮੇਰੀ ਇੱਜ਼ਤ ਰੱਖਦਾ, ਮੇਰੀ ਵੀ ਬੇਇੱਜ਼ਤੀ ਕਰਵਾਤੀ ਆ। ਜੇ ਕੋਈ ਹੈਗਾ ਤਾਂ ਦੱਸ ਦੇ, ਨਹੀਂ ਤਾਂ ਪੁਲਿਸ ਕਾਰਵਾਈ ਹੋਊਗੀ। ਦੱਸ ਕੁਛ।
ਕੰਜਰਾ ਮਾੜੀ ਮੋਟੀ ਸ਼ਰਮ ਖਾਂਦਾ, ਸਾਡੀ ਕਿਉਂ ਸਰੀਕੇ 'ਚ ਨੱਕ ਵੜਾ ਕੇ ਧਰਤੀ। ਉਹ ਗਰੀਬ ਦਾ ਮੀਟਰ ਚੋਰੀ ਕਰ ਲਿਆ ਤੂੰ। ਸਾਰੀ ਰਾਤ ਉਹ ਹਨੇਰੇ ਦੇ ਵਿੱਚ ਵਿਚਾਰਾ ਅੰਨਣ ਕੂਹੇ ਅੱਖ ਬਣਾ ਕੇ ਲਿਆਇਆ ਕੱਲ। ਉਹ ਵਿਚਾਰਾ ਕੀ ਕਰਦਾ ਹੋਊਗਾ? ਸ਼ਰਮ ਕਰ ਮਾੜੀ ਮੋਟੀ। ਮੀਟਰ ਦਾ ਬਿੱਲ ਤਾਂ ਆਪਦਾ ਨਹੀਂ ਭਰਿਆ ਜਾਂਦਾ, ਘਰ ਦੇ ਖਰਚੇ ਨਹੀਂ ਪੂਰੇ ਆਉਂਦੇਗੇ, ਤੇ ਤੂੰ ਉੱਤੋਂ ਸਾਨੂੰ ਆਹ ਹੋਰ ਨਵੇਂ ਸਿਆਪੇ ਪਾਤੇ। ਜੇ ਚੋਰੀ ਕੀਤੀ ਆ ਤਾਂ ਮੰਨ ਜਾ, ਨਹੀਂ ਸਾਨੂੰ ਨਾ ਕੇਸਾਂ ਕਚਹਿਰੀਆਂ ਦੇ ਵਿੱਚ ਪਚਾ ਸਾਥੋਂ ਨਹੀਂ ਜਾਇਆ ਜਾਂਦਾ।
ਕੰਜਰਾ, ਚੋਰੀ ਕੀਤੀ ਆ ਤਾਂ ਦੱਸ ਦੇ, ਮੰਨ ਪਾ, ਹੁਣ ਤਾਂ ਇੱਥੇ ਨਿਬੜ ਜੂਗਾ, ਨਹੀਂ ਉਦੋਂ ਬਾਅਦ ਅਸੀਂ ਨਹੀਂ ਮੰਗ ਆਉਣਾ ਤੇਰੇ।
ਜੱਗਾ ਸਿੰਘ, ਆਪਦੇ ਪੁੱਤ ਨੂੰ ਅਜੇ ਵੀ ਸਮਝਾ ਲਾ, ਅਜੇ ਕੇਸ ਪੰਚਾਇਤ 'ਚ ਹੈ। ਜੇ ਇਹੀ ਕੇਸ ਪੁਲਿਸ ਜਾ ਵੜਿਆ, ਫੇਰ ਉੱਥੇ ਜਾ ਕੇ ਨਿਬੜਨਾ ਪਊਗਾ। ਪੁਲਿਸ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦੂਗੀ।
ਇੱਕ ਮਿੰਟ ਸਰਪੰਚ ਸਾਹਿਬ।
ਕੀ ਆ ਪੁੱਤਰਾ?
ਅਸਲ ਸੱਚਾਈ ਤਾਂ ਜੀ ਮੈਂ ਦੱਸਦਾ ਤੁਹਾਨੂੰ।
ਕਿਹੜੀ ਸੱਚਾਈ ਪੁੱਤਰਾ, ਕਿਹੜੀ ਸੱਚਾਈ?
ਅਸਲ ਸੱਚਾਈ ਇਹ ਹੈ ਜੀ, ਨਿੰਮਾ ਬਿਲਕੁਲ ਨਿਰਦੋਸ਼ ਹੈ ਜੀ।
ਸਾਫ਼ ਸਾਫ਼ ਦੱਸ ਪੁੱਤਰਾ, ਕਹਿਣਾ ਕੀ ਚਾਹੁੰਦਾ ਹੈ?
ਇਹਨੇ ਕੋਈ ਚੋਰੀ ਨਹੀਂ ਕੀਤੀ ਜੀ। ਅਸਲ ਵਿੱਚ ਗੱਲ ਇਹ ਹੈ ਜੀ, ਸਾਰੀ ਘਟਨਾ ਦਾ ਜ਼ਿੰਮੇਵਾਰ ਮੈਂ ਹਾਂ।
ਹੈ ਓਏ ਓਏ, ਤੂੰ ਕੀ ਕਹਿ ਰਿਹਾ ਓਏ? ਇਹ ਕੀ ਕਹਿ ਰਿਹਾ ਕੰਜਰਾ ਤੂੰ?
ਤਾਈ ਜੀ, ਜਿਹੜਾ ਇਲਜ਼ਾਮ ਨਿੰਮੇ ਤੇ ਲੱਗ ਰਿਹਾ ਜੀ, ਉਹ ਚੋਰੀ ਮੈਂ ਕੀਤੀ ਹੈ ਜੀ। ਮੈਨੂੰ ਮਾਫ ਕਰ ਦਿਓ ਤਾਈ ਜੀ, ਮਾਫ ਕਰ ਦਿਓ। ਸਾਰੀ ਪੰਚਾਇਤ ਤੋਂ ਮਾਫੀ ਮੰਗਣਾ ਚਾਹਣਾ।
ਹਾਂਜੀ ਸਰਪੰਚ ਸਾਹਿਬ, ਹੁਣ ਮੇਰਾ ਮੁੰਡਾ ਬੇਕਸੂਰ ਹੈ, ਮੁੰਡੇ ਨੇ ਜਾਣਾ ਕੰਮ ਤੇ, ਭੇਜ ਦਈਏ ਜੀ। ਹਾਂਜੀ।
ਹਾਂ ਹਾਂ ਜੱਗਾ ਸਿੰਘ, ਭੇਜੋ।
ਚੰਗਾ ਚੰਗਾ ਪੁੱਤ, ਜਾ ਤੂੰ ਜਾ ਕੰਮ ਤੇ, ਆਪੇ ਨਿਬੜਾਂਗੇ ਪੁੱਤ, ਇਹਨਾਂ ਨਾਲ ਨਿਬੜਾਂਗੇ, ਠੀਕ ਹੈ।
ਜਾ ਪੁੱਤ ਕੰਮ ਤੇ ਜਾ, ਅਸੀਂ ਹੈਗੇ ਆ, ਆਪੇ ਨਿਬੜ ਲਾਂਗੇ ਅਸੀਂ ਹੁਣ।
ਸਰਪੰਚ ਸਾਹਿਬ, ਮੇਰੇ ਤਾਂ ਬੱਚੇ ਨਿੱਕੇ ਨਿੱਕੇ ਆ ਜੀ।
ਤੇ ਪਤੰਦਰਾ, ਤੈਨੂੰ ਕੀ ਵਿਪਤਾ ਪੈ ਗਈ ਸੀ ਫਿਰ?
ਸਰਪੰਚ ਸਾਹਿਬ, ਮਹਿੰਗਾਈ ਬਹੁਤ ਹੈ ਜੀ, ਮੇਰੇ ਤੋਂ ਬਿੱਲ ਨਹੀਂ ਭਰਿਆ ਗਿਆ, ਮੀਟਰ ਪੱਟ ਕੇ ਨਹਿਰ 'ਚ ਹੀ ਸੁੱਟਤਾ ਜੀ।
ਸਰਪੰਚ ਸਾਹਿਬ, ਗੱਲ ਤਾਂ ਮੇਰੇ ਮੁੰਡੇ ਦੀ ਸਹੀ ਹੈ ਜੀ। ਮਹਿੰਗਾਈ ਕਿੰਨੀ ਹੈ ਜੀ, ਹੈ ਛੋਟੇ ਛੋਟੇ ਦੇ ਬੱਚੇ ਹੈ ਜੀ, ਉਹਦੀ ਸਕੂਲ ਦੀ ਫੀਸ ਬੱਚਿਆਂ ਦੀ। ਹੁਣ ਇਹ ਦਿਹਾੜੀ ਦੱਪਾ ਕਰਦਾ ਹੀ, ਕਮਾਉਣ ਵਾਲਾ ਇਕੱਲਾ। ਮੈਂ ਤਾਂ ਬੁੜਾ ਆਦਮੀ ਹਾਂ, ਮੈਥੋਂ ਤਾਂ ਕੰਮ ਨਹੀਂ ਹੁੰਦਾ ਜੀ। ਹੁਣ ਤਿੰਨ ਸੌ ਰੁਪਏ ਦੀ ਦਿਹਾੜੀ ਹੈ ਜੀ, ਤਿੰਨ ਸੌ ਦਿਹਾੜੀ ਨਾਲ ਕੀ ਕਰੇ ਜੀ? ਆਪਦੇ ਬੱਚੇ ਪਾਲੇ ਜਾਂ ਉਹਨਾਂ ਦੀ ਫੀਸਾਂ ਭਰੇ ਸਕੂਲ ਦੀਆਂ। ਉੱਪਰੋਂ ਮੈਂ ਵੀ ਬਿਮਾਰ ਰਹਿਣਾ ਜੀ, ਮੇਰੀ ਵੀ ਦਵਾਈ ਦਾ ਖਰਚਾ ਇਹੀ ਚੱਕਦਾ। ਮੇਰੀ ਨੂੰਹ ਰਾਣੀ ਵੀ ਚੰਗੀ ਆ ਵਿਚਾਰੀ। ਹੈਂ।
ਗਰੀਬ ਦਿਨੋਂ ਦਿਨ ਗਰੀਬ ਹੁੰਦਾ ਜਾਂਦਾ ਹੈ ਤੇ ਅਮੀਰ ਦਿਨੋਂ ਦਿਨ ਅਮੀਰ ਹੁੰਦਾ ਜਾਂਦਾ ਹੈ। ਉੱਤੋਂ ਸਰਕਾਰਾਂ ਵੀ ਦੇਖੋ ਸਰਪੰਚ ਸਾਹਿਬ, ਕੋਈ ਗਰੀਬ ਦੀ ਬਾਂਹ ਨਹੀਂ ਫੜਦਾਗਾ। ਕਿਸੇ ਨੇ ਗਰੀਬ ਦੀ ਬਾਂਹ ਨਹੀਂ ਫੜੀ ਅੱਜ ਤੱਕ, ਕਿਸੇ ਨੇ ਗਰੀਬ ਦੀ ਬਾਂਹ ਨਹੀਂ ਫੜੀ ਅੱਜ ਤੱਕ, ਕਿਸੇ ਨੇ ਗਰੀਬ ਦੀ ਬਾਂਹ ਨਹੀਂ ਫੜੀ। ਅੱਜ ਜੱਗਾ ਸਿਆਂ, ਬਹੁਤ ਵੱਡੀ ਗਲਤੀ ਹੋ ਗਈ ਸੀ ਸਾਥੋਂ ਤਾਂ, ਮੈਨੂੰ ਮਾਫ ਕਰ ਦਿਓ।
ਚਲੋ ਕੋਈ ਨਹੀਂ, ਕੀ ਹੋ ਗਿਆ ਤਾਇਆ ਜੀ,
ਮੈਂ
ਚੱਲ ਕੋਈ ਗੱਲ ਨਹੀਂ ਬਿੱਕਰ ਸਿਆਂ, ਕੋਈ ਗੱਲ ਨਹੀਂ, ਬੱਚੇ ਕਿਹੜਾ ਗਲਤੀਆਂ ਹੋ ਜਾਂਦੀਆਂ, ਚਲੋ ਕੋਈ ਗੱਲ ਨਹੀਂ।
ਬੱਚਿਆਂ ਤੋਂ ਗਲਤੀ ਹੋ ਜਾਂਦੀ ਹੈ।
ਇਹਦੀ ਇਹਦੀ ਥਾਂ ਤੇ ਮੈਂ ਮਾਫੀ ਮੰਗਦਾ ਜੀ
ਕੋਈ ਨਹੀਂ, ਕੋਈ ਨਹੀਂ ਬਾਪੂ ਜੀ, ਤੁਸੀਂ
ਕਾਹਨੂੰ ਮਾਫੀ ਕੋਈ ਗੱਲ
ਸਰਪੰਚ ਸਾਹਿਬ, ਬਹੁਤ ਵੱਡੀ।
ਵੱਡੇ ਆ ਸਾਡੇ, ਕੋਈ ਹੱਥ ਨਾ ਲਾਓ।
ਪਤਾ ਹੀ ਨਹੀਂ ਸੀਗਾ ਇਹ ਚੀਜ਼, ਪਤਾ ਹੀ ਨਹੀਂ
ਮੈਂ ਵੀ
ਤੁਸੀਂ ਵੀ ਭੁੱਲ ਜਾਓ ਇਹ ਗੱਲ ਤੇ ਅਸੀਂ ਵੀ।
ਸੀਗਾ ਵੀ ਇਹਨਾਂ ਨੇ ਗਲਤੀ ਕੀਤੀ।
ਮੈਨੂੰ ਵੀ ਭੁਲੇਖਾ ਲੱਗ ਗਿਆ ਜੀ, ਮੋਬਾਈਲ ਤੁਹਾਡੇ ਮੁੰਡੇ ਦਾ ਹੀ ਸੀਗਾ। ਉਹ ਜਦੋਂ ਮੈਂ ਉੱਠਿਆ, ਉੱਠ ਕੇ ਮੈਂ ਵੇਖਿਆ ਫਿਰਦਾ ਜ਼ਰੂਰ ਸੀ ਤੁਹਾਡਾ ਮੁੰਡਾ, ਇਹ ਨਹੀਂ ਪਤਾ ਵੀ ਉਹ ਕਿਵੇਂ ਫਿਰਦਾ ਸੀ। ਮੈਨੂੰ ਵੇਖ ਕੇ ਉਹ ਡਰਦਾ ਭੱਜ ਗਿਆ, ਡਰਦੇ ਦਾ ਮੋਬਾਈਲ ਡਿੱਗ ਪਿਆ। ਤੇ ਮਾਫੀ ਮੰਗ ਓਏ, ਮੰਗ ਮਾਫੀ ਦੋਨਾਂ ਤੋਂ,
ਚੱਲ ਕੋਈ ਗੱਲ ਨਹੀਂ,
ਚਲ ਕੋਈ ਨੀ,
ਛਾਲਿਆ
ਕੋਈ ਨਹੀਂ
ਕੋਈ ਨਹੀਂ, ਕੋਈ
ਮਾਫੀ ਮੰਗ,
ਸਰਪੰਚ ਸਾਹਿਬ ਨੂੰ ਬਸ।
ਨੀ, ਕੋਈ ਨੀ।
ਸਰਪੰਚ ਤੋਂ ਹੀ ਮੰਗ ਮਾਫੀ।
ਸਾਡਾ ਕਸੂਰ ਕੋਈ
ਹੈ
ਨਹੀਂ, ਕੋਈ ਨਹੀਂ ਪੁੱਤਰਾ,
ਨਾ, ਸਾਡਾ ਕਸੂਰ ਸੀਗਾ, ਕੋਈ ਨਹੀਂ।
ਤੂੰ ਐਵੇਂ ਚੰਗੇ ਭਲੇ ਬੰਦਿਆਂ ਨੂੰ ਹੈ, ਇੰਨਾ ਪੱਧਰ ਬੰਦਾ ਪਿੰਡ 'ਚ ਹੈ, ਇਹਨਾਂ ਦੀ ਤੂੰ ਬੇਇੱਜ਼ਤੀ ਕਰਾ ਕੇ ਰੱਖਤੀ ਪੰਚਾਇਤ 'ਚ।
ਚਲੋ ਕੋਈ ਨਹੀਂ ਬਾਪੂ ਜੀ, ਹੁਣ
ਸ਼ਹਿਰਾ
ਚਲੋ ਕੋਈ ਗੱਲ ਨਹੀਂ, ਬੱਚਿਆਂ
ਤੁਸੀਂ ਐਵੇਂ
ਕਿੱਥੇ ਥਾਂ।
ਤੋਂ ਗਲਤੀਆਂ ਹੋ ਹੀ ਜਾਂਦੀਆਂ, ਕੋਈ ਗੱਲ ਨਹੀਂ, ਬਸ ਗਾਂਹ ਵਾਸਤੇ ਇਹਨਾਂ ਨੂੰ।
ਨਾ ਸ਼ਰਮਿੰਦਾ ਹੋਵੋ, ਗਲਤੀਆਂ ਹੋ ਜਾਂਦੀਆਂ ਬੱਚਿਆਂ।
ਕੋਈ ਨਹੀਂ, ਕੋਈ ਨਹੀਂ ਪੁੱਤਰਾ, ਅੱਗੇ ਤੋਂ ਗਲਤੀ ਨਹੀਂ ਕਰਨੀ, ਨੇਰੇ ਸਵੇਰੇ ਨਹੀਂ ਜਾਣਾ। ਜੇ ਤੂੰ ਨੇਰੇ ਸਵੇਰੇ ਗਿਆ ਤਾਂ ਹੀ ਤੇਰਾ ਨਾਂ ਲੱਗਿਆ ਉਧਰ। ਕੋਈ ਨਹੀਂ ਬਿੱਕਰ ਸਿਆਂ, ਫਿਕਰ ਨਾ ਕਰ ਹੁਣ।
ਚਲੋ ਕੋਈ ਨਹੀਂ ਬਾਪੂ ਜੀ,
ਹਾਂ।
ਠੀਕ
ਚਲੋ ਠੀਕ ਹੈ
ਐਵੇਂ ਨਾ
ਹੈ ਜੀ, ਠੀਕ ਹੈ ਜੀ,
ਬਿੱਕਰ ਸਾਹਿਬ।
ਤੁਸੀਂ ਸ਼ਰਮਿੰਦਾ ਹੋਵੋ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਕੋਈ ਨਹੀਂ ਬਾਪੂ ਜੀ।
ਜੱਗਾ ਚੱਲ ਚੱਲ ਘਰੇ ਹੁਣ, ਫਿਰਦਾ ਮੇਰੇ ਨੱਕ ਵਢਾਉਂਦਾ ਹੈ।